ਤੇ ਅੰਮ੍ਰਿਤਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਾਹਰ ਜੰਮ ਕੇ ਹੰਗਾਮਾ ਹੋਇਆ ਹੈ। ਦੁਕਾਨਦਾਰਾਂ ਨੇ ਰੋਡ ਜਾਮ ਕਰਕੇ ਰੇਹੜੀ ਵਾਲਿਆਂ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ, ਜਦਕਿ ਰੇਹੜੀ ਵਾਲਿਆਂ ਨੇ ਵੀ ਦੁਕਾਨਦਾਰਾਂ ਖਿਲਾਫ ਵੱਖਰਾ ਰੋਸ ਪ੍ਰਦਰਸ਼ਨ ਕਰਦਿਆਂ ਸੜਕ ਤੇ ਧਰਨਾ ਲਾ ਦਿੱਤਾ, ਜਿਸ ਤੋਂ ਬਾਅਦ ਦੋਵੇਂ ਪਾਸੇ ਤੋਂ ਟ੍ਰੈਫਿਕ ਜਾਮ ਹੋ ਗਈ ਅਤੇ ਰਾਹਗੀਰ ਵੀ ਪਰੇਸ਼ਾਨ ਹੁੰਦੇ ਨਜ਼ਰ ਆਏ ਨੇ। ਦਰਅਸਲ ਦੁਕਾਨਦਾਰਾਂ ਦਾ ਇਲਜ਼ਾਮ ਹੈ ਕਿ ਪ੍ਰਵਾਸੀ ਮਜ਼ਦੂਰਾਂ ਨੇ ਧੱਕੇ ਨਾਲ ਉਹਨਾਂ ਦੀਆਂ ਦੁਕਾਨਾਂ ਅੱਗੇ ਰੇਹੜੀਆਂ ਲਾਈਆਂ ਹੋਈਆਂ ਨੇ, ਜਿਸ ਕਾਰਨ ਉਹਨਾਂ ਦਾ ਕਾਰੋਬਾਰ ਤਾਂ ਠੱਪ ਹੋ ਹੀ ਰਿਹਾ ਹੈ, ਨਾਲ ਹੀ ਵਿਦਿਆਰਥੀਆਂ ਅਤੇ ਆਮ ਲੋਕਾਂ ਨੂੰ ਰੇਹੜੀ ਵਾਲਿਆਂ ਵੱਲੋਂ ਗੰਦਾ ਮੰਦਾ ਖਾਣਾ ਪਰੋਸਿਆ ਜਾ ਰਿਹਾ ਹੈ।
ਕੀ ਨਾਮ ਭਾਈ ਤੁਹਾਡਾ?
ਰਾਜ ਕੁਮਾਰ ਮੇਰਾ ਨਾਮ ਹੈ ਸਰ, ਮੈਂ ਯੂਟੀ ਮਾਰਕੀਟ ਦਾ ਹੀ ਹਾਂ। ਠੀਕ ਹੈ।
ਕੀ ਗੱਲ ਹੋਈ ਹੈ ਜਿਹੜੀ ਰੇੜੀਆਂ ਤੇ ਰੇੜੀਆਂ ਲੱਗਦੀਆਂ?
ਭਾਜੀ, ਇੱਥੇ ਬੜਾ ਕੁਝ ਹੁੰਦਾ ਰਿਹਾ ਆ, ਠੀਕ ਹੈ ਜੀ। ਇੱਕ ਵਾਰੀ ਨਹੀਂ, ਬੜੇ ਮੁੱਦੇ ਤੇ ਚੁੱਕੇ ਗਏ ਆ। ਚਾਰ ਤੋਂ ਪੰਜ ਵਾਰੀ ਲੜਾਈਆਂ ਹੋ ਚੁੱਕੀਆਂ, ਗੋਲੀ ਚੱਲ ਚੁੱਕੀ ਇੱਥੇ, ਕਈ ਵਾਰੀ ਗੱਡੀਆਂ ਟੁੱਟ ਚੁੱਕੀਆਂ। ਉਹ ਗੱਡੀਆਂ ਦਾ ਹਰਜਾਨਾ ਕਿਹਨੇ ਭਰਨਾ ਜਦੋਂ ਸਾਡੀਆਂ ਖੜੀਆਂ ਖਲੋਤੀਆਂ ਗੱਡੀਆਂ ਟੁੱਟਦੀਆਂ ਪਈਆਂ ਆ, ਲੜਾਈਆਂ ਇਹ ਕਰਵਾਉਂਦੇ ਪਏ ਆ। ਫਿਰ ਅਸੀਂ ਪਿਆਰ ਨਾਲ ਇਹਨਾਂ ਨੂੰ ਕਿਹਾ ਵੀ ਤੁਸੀਂ ਇਥੋਂ ਰੇਹੜੀਆਂ ਚੁੱਕੋ। ਐਮਐਲਏ ਸਾਹਿਬ ਨੇ ਕਿਹਾ ਕਿ ਇਹ ਰੇਹੜੀਆਂ ਚੁਕਵਾਈਆਂ ਆ, ਠੀਕ ਹੈ। ਫਿਰ ਉਸ ਤੋਂ ਬਾਅਦ ਇੱਥੋਂ ਆਵਾਜ਼ਾਂ ਆਉਂਦੀਆਂ ਵੀ ਜੀ ਐਮਐਲਏ ਸਾਹਿਬ ਹੀ ਲਵਾਉਂਦੇ ਪਏ ਆ, ਅਸੀਂ ਉਹਨਾਂ ਨੂੰ ਪੈਸੇ ਆਫਰ ਕਰਤੇ ਆ, ਆਹ ਕਰਤਾ ਹੈ। ਪਰ ਅਸੀਂ ਕਾਨੂੰਨ ਦੇ ਅੰਡਰ 'ਚ ਰਹਿ ਕੇ ਹੀ ਇਹ ਸਾਰਾ ਕੁਝ ਕਰਦੇ ਪਏ ਆ। ਆ ਸਾਡੀ ਸਿਰਫ ਇੱਕੋ ਹੀ ਮੰਗ ਆ ਕਿ ਇੱਥੇ ਜੋ ਸਾਫ ਸਫਾਈ ਦਾ ਹੈਗਾ, ਆਪਾਂ ਉਸ ਨੂੰ ਲੈ ਕੇ ਚੱਲਦੇ ਪਏ ਆ। ਇਹ ਇਹਨਾਂ ਨੇ ਜਿਹੜਾ ਗੰਦ ਪਾਇਆ, ਇਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ। ਸਾਨੂੰ ਹੋਰ ਕੋਈ ਮਤਲਬ ਨਹੀਂ, ਅਸੀਂ ਇਹਨਾਂ ਦੋਖੀ ਨਹੀਂ ਆ। ਜਿੱਥੇ ਇਹਨਾਂ ਦੀ ਜਗ੍ਹਾ ਬਣਦੀ ਆ, ਜਿੱਥੇ ਰੇਹੜੀ ਮਾਰਕੀਟ ਹੈਗੀ ਆ, ਉੱਥੇ ਜਾ ਕੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ, ਆਪਣਾ ਇਹ ਕੰਮ ਕਰਨ। ਅਸੀਂ ਕਿਸੇ ਭਰਾ ਦਾ ਕੋਈ ਅਸੀਂ ਦੋਖੀ ਨਹੀਂ ਹੈਗੇ। ਸਾਨੂੰ ਸਿਰਫ ਆਪਣੀ ਦੁਕਾਨਦਾਰਾਂ ਨਾਲ ਮਤਲਬ ਆ, ਆਪਣੀ ਮਾਰਕੀਟ ਨਾਲ ਮਲ- ਮਤਲਬ ਆ। ਸਾਡੀ ਮਾਰਕੀਟ ਵਿੱਚ ਅਮਨ ਸ਼ਾਂਤੀ ਰਹਿਣੀ ਚਾਹੀਦੀ ਆ। ਜਿਹੜਾ ਲੜਾਈ ਝਗੜਾ, ਜਿਹੜਾ ਕ੍ਰਾਈਮ ਇੱਥੇ ਵੱਧ ਰਿਹਾ, ਬੜਾ ਕੁਝ ਸੁਣਨ ਚ ਆਉਂਦਾ ਪਿਆ ਭਾਜੀ ਵੀ ਇੱਥੇ ਕ- ਬੜਾ ਕੁਝ ਹੋ ਰਿਹਾ, ਔਰ ਵਾਕਈ ਹੀ ਉਹ ਹੋ ਰਿਹਾ। ਤੁਹਾਨੂੰ ਅਸੀਂ ਵੀਡੀਓਜ਼ ਵੀ ਦੇ ਦਿੰਦੇ ਆ ਕਿ ਇਹ ਲੋਕਾਂ ਨੂੰ ਕਿੰਨਾ ਗੰਦ ਖਵਾ ਰਹੇ ਆ, ਕਿੰਨੀ ਗੰਦਗੀ ਇਹਦੇ ਵਿੱਚ ਇਹਨਾਂ ਨੇ ਪਾਈ ਹੋਈ ਆ। ਅਸੀਂ ਤੁਹਾਨੂੰ ਬਤੌਰੇ ਵੀਡੀਓਜ਼ ਦੇਵਾਂਗੇ, ਠੀਕ ਹੈ ਜੀ। ਬਾਕੀ ਜਿਹੜੀ ਚੀਜ਼ ਦੀ ਕਮੀ ਹੋਏਗੀ, ਉਹ ਵੀ ਤੁਹਾਨੂੰ ਪ੍ਰੋਵਾਈਡ ਕਰਤੀ ਜਾਏਗੀ।
ਸਿਰਫ ਇੰਨਾ ਹੀ ਨਹੀਂ, ਦੁਕਾਨਦਾਰਾਂ ਮੁਤਾਬਕ ਇਹਨਾਂ ਪ੍ਰਵਾਸੀ ਮਜ਼ਦੂਰਾਂ ਵੱਲੋਂ ਯੂਨੀ ਦੇ ਬਾਹਰ ਡਰੱਗ ਤੋਂ ਲੈ ਕੇ ਸੈਕਸ ਰੈਕਟ ਤੱਕ ਚਲਾਏ ਜਾ ਰਹੇ ਨੇ ਅਤੇ ਇਸ ਧੰਦਿਆਂ ਕਾਰਨ ਇਹ ਪ੍ਰਵਾਸੀ ਦਿਨਾਂ ਵਿੱਚ ਹੀ ਚਾਰ ਚਾਰ ਕਾਰਾਂ ਦੇ ਮਾਲਕ ਤੱਕ ਬਣ ਗਏ ਨੇ।
ਤੁਸੀਂ ਹੈਰਾਨ ਹੋ ਜਾਓਗੇ ਭਾਜੀ, ਵੀ ਜੇ ਗੱਲ ਕਰਾਂ, ਤੁਸੀਂ ਮੰਨੋਗੇ ਨਹੀਂ, ਇਹ ਭਈਏ ਜਿਹੜੇ ਆ, ਜਿੰਨਾ ਇੱਥੇ ਕ੍ਰਾਈਮ ਹੁੰਦਾ ਪਿਆ ਉਹ 'ਚ ਭਈਆਂ ਦਾ ਹੱਥ ਆ। ਦੂਸਰੇ ਨੰਬਰ ਦੇ ਉੱਤੇ ਡਰੱਗਸ ਮਾਫੀਆ ਸਾਰਾ ਇਹਨਾਂ ਦੇ ਕੋਲ ਆ। ਜਿੰਨਾ ਯੂਨੀਵਰਸਿਟੀ ਦੇ ਵਿੱਚ ਬੁੱਢੀ ਬਾਜ ਕੰਮ ਚੱਲਣ ਦਿਆ, ਇਹ ਭਈਏ ਚਲਾਉਂਦੇ ਪਏ ਆ। ਭਈਏ ਇਹ ਕੰਮ ਨਹੀਂ ਕਰਦੇ ਪਏ, ਭਈਏ ਵਾਈਫ ਸਵੈਪਿੰਗ ਦਾ ਕੰਮ ਵੀ ਕਰਦੇ ਪਏ ਆ। ਜਨਾਨੀਆਂ ਬਦਲਾ ਅਦਲਾ ਬਦਲੀ ਦਾ ਕੰਮ ਵੀ ਇਹਨਾਂ ਦੇ ਹੀ ਆ। ਦੂਸਰੇ ਨੰਬਰ ਦੇ ਉੱਤੇ ਭਈਏ ਕੀ ਕਰਦੇ ਪਏ ਆ? ਕੁੜੀਆਂ ਦੇ ਨੰਬਰ ਮੁੰਡਿਆਂ ਨੂੰ ਪ੍ਰੋਵਾਈਡ ਕਰਦੇ ਆ, ਮੁੰਡਿਆਂ ਦੇ ਨੰਬਰ ਭਈਆਂ ਨੂੰ ਪ੍ਰੋ- ਉਹ ਕੁੜੀਆਂ ਮੁੰਡਿਆਂ ਨੂੰ ਪ੍ਰੋਵਾਈਡ ਕਰਦੇ ਆ। ਉਹਦੇ ਨਾਲ ਕੀ ਹੁੰਦਾ? ਭਈਆਂ ਨੂੰ ਕਮਿਸ਼ਨ ਮਿਲਦੀ ਆ। ਭਈਆਂ ਨੇ, ਤੁਸੀਂ ਹੈਰਾਨ ਹੋ ਜਾਓਗੇ, ਚਾਰ ਚਾਰ ਨੋਵਾ ਗੱਡੀਆਂ ਪਾਈਆਂ ਹੋਈਆਂ ਸਰ, ਚਾਰ ਨੋਵਾ ਗੱਡੀ। ਇੱਕ ਮੈਂ ਗੱਡੀ ਹਾਲ- ਅੱਜ ਤੱਕ ਨਹੀਂ ਲੈ ਸਕਿਆ ਹਾਲੀ ਤੱਕ ਹੈ, ਤੇ ਇਹ ਭਈਏ ਚਾਰ ਨੋਵਾ ਗੱਡੀਆਂ ਕਿਰਾਏ ਤੇ ਤੇ ਚੜ੍ਹੇ। ਕਿਹੜਾ ਕਾਰੋਬਾਰ ਆ ਜਿਹੜਾ ਪੰਜਾਬ ਦਾ ਇੰਨਾ ਯੂਥ, ਦਸ ਲੱਖ ਯੂਥ ਕਹਿੰਦੇ ਆ, ਹਰ ਦੋਵਾਂ ਸਾਲਾਂ ਦੇ ਵਿੱਚ ਬਾਹਰ ਜਾਂਦਾ, ਜਿਹਨੂੰ ਯੂਥ ਨੂੰ ਨਹੀਂ ਲੱਗਦਾ, ਭਈਏ ਚਾਰ ਚਾਰ ਪਾਈ ਬੈਠੇ ਆ। ਤੁਸੀਂ ਦੱਸੋ, ਇੱਕ ਚਾਂਪਾਂ ਦੀ ਰੇੜੀ ਤੀਹ ਚਾਲੀ ਰੁਪਏ ਦੀ ਚਾਂਪ ਵੇਚ ਕੇ ਤੇ ਤੁਸੀਂ ਕਿਤਨਾ ਨੋਵਾ ਪਾਲੋਗੇ ਗੱਡੀਆਂ? ਫਿਰ ਤੁਸੀਂ ਪੈਸੇ ਕਿਵੇਂ ਆਫਰ ਕਰ ਦੋਗੇ?
ਹੁਣ ਕੀ ਤੁਹਾਡੀ ਲਾਸਟ ਮੰਗ ਹੈ ਜਿਹੜਾ ਹੁਣ ਤੁਸੀਂ ਧਰਨਾ
ਸਾਡੀ ਲਾਸਟ ਮੰਗ ਹੈ, ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਵੀ ਇਹਦੇ ਕਦੀ ਇਹ ਝੂਠ ਮਾਰੀ ਜਾਂਦੇ ਆ, ਕਦੀ ਐਮਐਲਏ ਸਾਹਿਬ ਦਾ ਨਾਂ ਲੈਂਦੇ ਆ, ਕਦੀ ਕਹਿੰਦੇ ਆ ਜੀ ਔਜਲੇ ਦਾ ਨਾਮ ਆ, ਕਦੀ ਕਹਿੰਦੇ ਡੀਸੀ ਸਾਹਿਬ ਦਾ ਵੀ ਅੱਜ ਨਾਂ ਲਿਆ ਇਹਨਾਂ ਨੇ। ਸਾਨੂੰ ਇਹ ਪਤਾ ਲੱਗੇ ਵੀ ਇਹਨਾਂ ਦੇ ਕਲੀਅਰ ਕੱਟ ਪਿੱਛੇ ਹੈ ਕੌਣ ਹੈ, ਕਿਹੜੀ ਤਾਕਤ ਆ ਜਿਹੜੀ ਇਹਨਾਂ ਨੂੰ ਪਿੱਛੋਂ ਮੂਵ ਕਰਦੀ ਪਈ ਆ, ਪੁਸ਼ ਕਰਦੀ ਪਈ ਆ। ਅਸੀਂ ਇੱਥੇ ਰੇੜੀਆਂ ਨਹੀਂ ਲੱਗਣ ਦੇਣੀਆਂ, ਕਿਉਂਕਿ ਸਾਡਾ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਆ ਕਿਰਾਇਆ ਵਾ।
ਜਦਕਿ ਦੂਜੇ ਪਾਸੇ ਰੇਹੜੀ ਚਾਲਕਾਂ ਦੀ ਮੰਨੀਏ ਤਾਂ ਦੁਕਾਨਦਾਰ ਜਾਣਬੁੱਝ ਕੇ ਗੁੰਡਾਗਰਦੀ ਕਰ ਰਹੇ ਨੇ ਅਤੇ ਉਹਨਾਂ ਦੀ ਰੋਜ਼ੀ ਰੋਟੀ ਖੋਹਣ ਤੇ ਤੁਲੇ ਹੋਏ ਨੇ। ਰੇਹੜੀ ਚਾਲਕਾਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦੀਆਂ ਰੇਹੜੀਆਂ ਨੂੰ ਦੁਕਾਨਦਾਰਾਂ ਵੱਲੋਂ ਨੁਕਸਾਨ ਪਹੁੰਚਾਇਆ ਗਿਆ ਅਤੇ ਨਾਲ ਹੀ ਉਹਨਾਂ ਨੂੰ ਜਾਨੋਂ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ।
ਮੇਰਾ ਨਾਮ ਮਨੋਜ ਕੁਮਾਰ ਹੈ। ਮੈਂ ਇੱਥੇ ਮੈਂ ਇੱਥੇ ਸ਼ਾਮ ਦੀ ਰੇਹੜੀ ਲਗਾਉਂਦਾ ਵਾਂ। ਇੱਥੇ ਠਾਠ ਬਾਠ ਵਾਲਾ ਮੋਨੂ ਹੈਗਾ, ਜਿਹਨੇ ਸ਼ਰੇਆਮ ਕਿਹਾ ਵਾ, ਕਹਿੰਦਾ ਮੈਂ ਤੇਰੇ ਗੋਲੀ ਮਾਰਨੀ ਆ। ਮੈਂ ਕਾਹਦੇ ਵਾਸਤੇ? ਮੈਂ ਕਿਹਾ ਅਸੀਂ ਭੁੱਖੇ ਮਰਨ ਦੇ, ਇਸ ਕਰਕੇ ਗੋਲੀ ਮਾਰਦੇ ਸਾਡੇ ਤੋਂ। ਦਸ ਦਿਨ ਹੋ ਗਏ ਅਸੀਂ ਘਰ ਬੈਠੇ ਆ, ਅਸੀਂ ਆਪਣੀ ਰੇਹੜੀ ਲਾਈਆਂ ਵਾ। ਇਹਨੇ ਕੁੰਡ ਚੁੱਕ ਕੇ ਦਸ ਜਣਿਆਂ ਨੇ ਮੇਰੇ ਤੋਂ ਸੁੱਟਿਆ, ਮੇਰੇ ਮੋਢੇ ਸੱਟ ਵੱਜੀ ਸਿਰੇ। ਠੀਕ ਹੈ ਜੀ। ਸ਼ਰੇਆਮ ਇਹਨਾਂ ਨੇ ਕਿਹਾ, ਕਹਿੰਦਾ ਤੁਹਾਡੇ ਨੰਗੇ ਕਰਕੇ ਤੈਨੂੰ ਭਜਾਣਾ ਇੱਥੋਂ, ਕਹਿੰਦਾ ਮਾਰਕੀਟ ਚੋਂ। ਇਹ ਮੋਨੂ ਠਾਠ ਬਾਠ ਵਾਲਾ, ਇਹ ਜ਼ਿਆਦਾ ਬਦਮਾਸ਼ ਬਣਿਆ ਜੀ ਇਹ।
ਪਹਿਲੇ ਤੇ ਪਹਿਲੇ ਤੇ ਇੱਥੇ ਪਰਚਾ ਬਣਦਾ, ਇੱਕ ਦੇ ਉੱਤੇ ਕਾਊਂਟਰ ਸੁੱਟਿਆ, ਦੂਜੀ ਉਹਨੂੰ ਗੋਲੀ ਮਾਰ ਦਿੱਤੀ।
ਦੂਜੀ ਗੋਲੀ ਮੈਂ ਸ਼ਰੇਆਮ ਕਿਹਾ, ਸਾਰੀ ਮਾਰਕੀਟ 'ਚ ਪੰਜਾਹ ਜਾਣੇ ਤੇ ਕਹਿੰਦਾ ਤੇਰੇ ਗੋਲੀ ਮਾਰਨੀ ਅਸੀਂ। ਮੈਂ ਕਿਹਾ ਤੂੰ ਮਾਰਦੇ ਹੈ ਭੁੱਖੇ।
ਕੀ ਕੀ ਮੰਗ ਕੀ ਕਰਦੇ ਹੋ?
ਮੰਗ ਭਾਜੀ ਸਾਡੀ ਇਹੀ ਆ, ਸਾਨੂੰ ਕੰਮ ਕਰਨ ਦਿੱਤਾ ਜਾਵੇ ਇੱਥੇ। ਅਸੀਂ ਬਾਰਾਂ ਦਿਨ ਹੋ ਗਏ ਘਰ ਬੈਠੇ ਆ, ਸਾਡੇ ਨਾਲ ਇਨਸਾਫ ਕੀਤਾ ਜਾਵੇ। ਅਸੀਂ ਕਿੱਥੇ ਚੱਲੀਏ ਉਸ ਕੰਮ ਕਰਨ? ਅਸੀਂ ਅੰਮ੍ਰਿਤਸਰ 'ਚ ਰਹਿਣ ਵਾਲੇ ਆ, ਅਸੀਂ ਇੱਥੇ ਕੰਮ ਨਹੀਂ ਕਰਾਂਗੇ, ਕਿੱਥੇ ਕਰਾਂਗੇ ਜਾ ਕੇ ਦੱਸੋ ਤੁਸੀਂ ਮੈਨੂੰ?
ਉਧਰ ਹੁਣ ਦੁਕਾਨਦਾਰਾਂ ਵੱਲੋਂ ਥਾਣਾ ਇਸਲਾਮਾਬਾਦ ਦੀ ਪੁਲਿਸ ਨੂੰ ਰੇਹੜੀ ਵਾਲਿਆਂ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਤੇ ਕਿ ਪੁਲਿਸ ਨੇ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਹੈ।
ਕਿ ਇਹ ਜਿਹੜੀ ਮਾਰਕੀਟ ਹੈ, ਇਹ ਚਾਹੁੰਦੇ ਨੇ ਕਿ ਇੱਥੇ ਸਾਡੇ ਸਾਹਮਣੇ ਕੋਈ ਵੀ ਰੇਹੜੀ ਨਾ ਲੱਗੇ।
ਠੀਕ ਹੈ ਜੀ।
ਠੀਕ ਆ, ਰੇਹੜੀਆਂ ਵਾਲੇ ਕੁਝ ਇਸ ਚੀਜ਼ ਤੇ ਕਰ ਰਹੇ ਨੇ, ਅਸੀਂ ਕਾਰਪੋਰੇਸ਼ਨ ਤੋਂ ਇਜਾਜ਼ਤ ਲੈ ਕੇ ਰੇਹੜੀਆਂ ਲਾਈਆਂ। ਥੋੜਾ ਜਿਹਾ ਇਸ ਚੱਕਰ ਦੇ ਵਿੱਚ ਇਹਨਾਂ ਨੇ ਆਪਣਾ ਕੀਤਾ ਵਾ। ਅਸੀਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਬੁਲਾ ਰਹੇ ਹਾਂ ਕਿ ਉਹ ਜੇ ਉਹਨਾਂ ਨੇ ਆਥੋਰਾਈਜ਼ ਰੇਹੜੀਆਂ ਲਵਾਈਆਂ ਤਾਂ ਫਿਰ ਇਹਨਾਂ ਦਾ ਸਮਝਾ ਬੁਝਾ ਕੇ ਇਹਨਾਂ ਦਾ ਦੋਵਾਂ ਦਾ ਵਿਵਾਦ ਜਿਹੜਾ ਹੱਲ ਕਰਵਾ ਦਾਂਗੇ।
ਪਰ ਉਹਨਾਂ ਵੱਲੋਂ ਕਿਹਾ ਗਿਆ ਵੀ ਚੁੱਕ ਚੁੱਕ ਕੇ ਸਿੱਟੀਆਂ ਗਈਆਂ ਰੇੜੀਆਂ, ਤੋੜ ਤਾੜ ਦਿੱਤੀਆਂ ਜੀ ਇਹਨਾਂ ਨੇ।
ਦੇਖੋ, ਮੇਰੇ ਨੋਟਿਸ 'ਚ ਇਹੋ ਜਿਹੀ ਅਜੇ ਤੱਕ ਕੋਈ ਗੱਲ ਨਹੀਂ ਆਈ।
ਸਰ, ਰੇਹੜੀਆਂ ਵਾਲਿਆਂ ਕੋਲ ਕਿਹਾ ਗਿਆ ਕੁਝ ਦੁਕਾਨਦਾਰਾਂ ਨੇ ਸਾਨੂੰ ਧਮਕੀਆਂ ਵੀ ਲਾਈਆਂ।
ਮੈਂ ਕਿਹਾ ਸਾਰਾ ਇਹ ਸਾਰਾ ਤਫਤੀਸ਼ ਦਾ ਵਿਸ਼ਾ, ਗੱਲਬਾਤ ਜਾਂਚ ਦਾ ਵਿਸ਼ਾ ਵੇਖਾਂਗੇ।
ਸਰ, ਉਹਨੇ ਕਿਹਾ ਗੋਲੀਆਂ ਗਾਲੀਆਂ ਮਾਰਨ ਤੇ ਵੀ ਸਾਨੂੰ ਉਹਨੇ ਕਿਹਾ ਗੁੰਡਾਗਰਦੀ, ਬਾਹਰ ਕੋਈ ਦੁਕਾਨ ਹੈਗੀ, ਉਹਨੇ ਕਿਹਾ।
ਵੇਖੋ ਵੇਖੋ, ਅਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਮੌਕੇ ਤੇ ਆ। ਜਿਹੜਾ ਜਾਮ ਹੈ ਦੋਵਾਂ ਤਰ੍ਹਾਂ ਨੂੰ ਸਮਝਾ ਕੇ ਉਠਾ ਦਿੱਤਾ ਗਿਆ। ਹੁਣ ਗੱਲਬਾਤ ਹੋ ਰਹੀ ਆ, ਗੱਲਬਾਤ ਕਰਾਂਗੇ, ਦੋਵਾਂ ਤਰ੍ਹਾਂ ਦੇ ਵਿਵਾਦ ਜਿਹੜਾ ਦੂਰ ਕਰਾਵਾਂਗੇ।
ਤੇ ਦੋਵਾਂ ਧਿਰਾਂ ਦਾ ਇਹ ਧਰਨਾ ਕਰੀਬ ਦੋ ਤਿੰਨ ਘੰਟੇ ਚੱਲਦਾ ਰਿਹਾ, ਜਿਸ ਕਾਰਨ ਰਾਹਗੀਰ ਪਰੇਸ਼ਾਨ ਹੁੰਦੇ ਨਜ਼ਰ ਆਏ। ਉਧਰ ਪੁਲਿਸ ਨੇ ਦੋਵਾਂ ਧਿਰਾਂ ਦੀ ਗੱਲਬਾਤ ਸੁਣਨ ਅਤੇ ਨਿਗਮ ਅਧਿਕਾਰੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਮਾਮਲੇ ਤੇ ਕਾਰਵਾਈ ਦਾ ਭਰੋਸਾ ਦੇ ਕੇ ਧਰਨੇ ਨੂੰ ਖਤਮ ਕਰਵਾ ਦਿੱਤਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.